ਤੁਸੀਂ Science Teacher ਹੋ, ਹਨਾ?
ਹੂੰ
ਸਾਇੰਸ ਤੇ ਕੁਦਰਤ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹੂੰ
ਕਿਉਂਕਿ ਇੱਕ ਤਰਸੇਮ ਜੱਸੜ ਭਾਈ ਦਾ ਗਾਣਾ ਸੀ ਜਿਹਦੇ ਵਿੱਚ ਉਹਨਾਂ ਨੇ ਇੱਕ ਲਾਈਨ ਲਿਖੀ ਸੀ ਵੀ ਸਾਇੰਸ ਨੂੰ ਲੱਗ ਗਏ ਸਾਲ ਕਈ, ਕਈ ਮੂਰਖ ਕਰਨ ਸਵਾਲ ਕਈ, ਵੀ ਗੁਰਬਾਣੀ ਤੇ ਸਵਾਲ ਚੱਕੇ ਜਾਂਦੇ ਨੇ ਜਾਂ ਮਤਲਬ ਸਾਇੰਸ ਨੂੰ ਵੀ ਕਈ ਸਾਲ ਲੱਗ ਗਏ, ਇਹ ਚੀਜ਼ ਮਤਲਬ ਕਿੱਦਾਂ ਦੇਖਦੇ ਹੋ?
ਹੂੰ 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 ਹਾਂ ਹਾਂ ਦੇਖੋ, ਜੱਸੜ ਭਾਜੀ ਨੇ ਲਿਖਿਆ ਲਿਖਿਆ ਕਈ ਮੂਰਖ ਕਰਨ, ਹਨਾ, ਕਈ ਕਿਹਾ, ਸਾਰੇ ਨਹੀਂ ਕਿਹਾ, ਹਨਾ।
ਜੀ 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 ਜੀ
ਦੇਖੋ, ਜਿਹੜੀ ਸਾਇੰਸ ਆ ਉਹ ਬਹੁਤ ਜ਼ਿਆਦਾ ਵਧੀਆ ਚੀਜ਼ ਆ।
ਜੀ
ਜਦੋਂ ਪਤਾ ਲੱਗ ਲੱਗਦਾ ਵੀ ਭਾਈ ਵੀ ਸਾਡਾ podcast ਆ ਭਾਈ ਨਾ ਹੋਣ ਲੱਗੇ ਇੰਨੇ ਵਧੀਆ, ਉਦੋਂ ਬੜਾ ਅੰਦਰੋਂ ਉਦੋਂ ਜ਼ਿਆਦਾ ਪਿਆਰ ਪੈਂਦਾ।
ਜੀ ਜੀ
ਜਦੋਂ ਸਾਇੰਸ ਵਿੱਚ ਬੰਦਾ ਕਰਦਾ ਐਕਸਪੈਰੀਮੈਂਟ, ਵੱਖ-ਵੱਖ ਖੋਜਾਂ ਕਰਦਾ ਆ, ਜਾਂਦਾ ਸਮੁੰਦਰ ਦੇ ਵਿੱਚ, ਇਹੋ ਜਿਹੇ ਇਹੋ ਜਿਹੇ ਜੀਵ ਇੰਨੇ ਸਮੁੰਦਰ ਦੇ ਵਿੱਚ ਅਮੀਬੇ ਜਾਂ ਹੋਰ ਕਿੰਨੀਆਂ ਫਿਸ਼ ਕਿੰਨੇ ਤਰ੍ਹਾਂ ਦੀਆਂ ਫਿਰਦੀਆਂ ਨੇ, ਕਿੰਨੀਆਂ ਵੇਲਸ ਨੇ, ਕਿੱਥੋਂ ਖਾਂਦੀਆਂ ਨੇ, ਕਿੱਥੋਂ ਇਹਨਾਂ ਨੂੰ ਐਨਰਜੀ ਮਿਲਦੀ ਆ।
ਹਾਂਜੀ ਹਾਂਜੀ ਜੀ ਹੂੰ ਜੀ ਹੂੰ
ਵਾਹ ਰੱਬਾ ਕੋ ਤੇਰੀ ਕੁਦਰਤ ਹੈ।
ਹੂੰ
ਅਸੀਂ ਤਾਂ ਉਹੀ ਸਮਝਦੇ ਸੀ ਤੇ ਮਾਈਕਰੋਸਕੋਪ ਦੇ ਵਿੱਚ ਬੰਦਾ ਪੈਰਾਮੀਸ਼ੀਅਮ, ਅਮੀਬਾ, ਬੈਕਟੀਰੀਆ, ਹਾਂਜੀ, ਕਿੱਥੋਂ ਇਹਨਾਂ ਨੂੰ ਐਨਰਜੀ ਮਿਲਦੀ ਆ, ਕਿੱਥੋਂ ਇਹ ਦਰਖਤ ਆਪਣੇ ਆਪ ਕਿਵੇਂ ਵੱਡੇ ਹੋਈ ਜਾਂਦੇ ਨੇ, ਹਾਂਜੀ, ਦਰਖਤ ਕਿੰਨੇ ਤਰ੍ਹਾਂ ਦੇ ਨੇ, ਹਰੇ ਕਿੰਨੇ ਤਰ੍ਹਾਂ ਦੇ ਰੰਗ ਨੇ, ਵਾਹ ਰੱਬਾ, ਹਾਂਜੀ, ਕਦੇ ਮੀਂਹ ਪੈਂਦਾ, ਕਦੇ ਦਿਨ ਰਾਤ, ਕਦੇ ਕੀ, ਕਿੰਨੀ ਦੁਨੀਆ ਆ, ਹਾਂਜੀ, ਇਹ ਪੱਥਰਾਂ ਵਿੱਚ ਵੀ ਰੋਟੀ ਦਿੰਦਾ, ਕਿੰਨਾ ਕੁਛ ਆ।
ਜੀ ਜੀ ਹੂੰ ਹੂੰ ਜੀ
ਵੀ ਜਦੋਂ ਬੰਦਾ ਅੱਗੇ ਅੱਗੇ ਸਰਚ ਮਾਰਦਾ ਨਾ, ਜਦੋਂ ਸਾਡੇ ਵਰਗਾ ਆਪਾਂ ਜਾਂਦੇ ਹੇਮਕੁੰਟ ਸਾਹਿਬ, ਉਹ ਵਾਹ ਰੱਬਾ ਇੰਨੇ ਸੋਹਣੇ, ਕਿੰਨਾ ਕੁਛ ਕੁਦਰਤ, ਉੱਥੇ ਜਦੋਂ ਜੁੜਦਾ ਫੇਰ ਨਿਕਲਦਾ ਵਾਹ, ਹਨਾ।
ਜੀ ਹਾਂਜੀ ਜੀ ਜੀ ਬਿਲਕੁਲ
ਇਹ ਗੱਲ ਆ ਵੀ ਅੱਗੇ ਜਾ ਕੇ ਉਦੋਂ ਪਿਆਰ। ਹੁਣ ਮੈਨੂੰ ਕੋਈ ਬੰਦਾ ਕਹਿ ਦੇਵੇ ਵੀ ਅਮਰੀਕਾ ਬਹੁਤ ਸੋਹਣਾ ਆ, ਜਦ ਜਾ ਕੇ ਦੇਖੂੰ ਉਦੋਂ ਜ਼ਿਆਦਾ ਇਹ ਗੱਲ ਆ ਨਾ, ਬਹੁਤ ਸਾਇੰਸ ਸਾਇੰਸ ਤਾਂ ਜੋੜਦੀ ਆ।
ਹਾਂਜੀ ਹੂੰ
ਹਾਂ, ਸਾਇੰਸ ਥੱਲੇ ਹੀ ਆ ਪਰਮਾਤਮਾ ਤੋਂ, ਪਰਮਾਤਮਾ ਤਾਂ ਬਹੁਤ ਵਿਸ਼ਾਲ ਆ, ਬਹੁਤ ਵੱਡੀ ਗੱਲ ਆ।
ਹੂੰ
ਸਾਇੰਸ ਇੱਕ ਵਿਚਾਲੇ ਇੱਕ ਜਰੀਆ, ਰਸਤਾ, ਉਹਦੇ ਨਾਲ ਆਪਾਂ ਹੋਰ ਨੇੜੇ ਹੁੰਦੇ ਆ।
ਹੂੰ ਹੂੰ
ਬਹੁਤ ਸਾਡੇ ਡਿਪਾਰਟਮੈਂਟ ਵਿੱਚ ਬਹੁਤ ਵੱਡੇ ਵੱਡੇ ਲੈਕਚਰਰ ਪ੍ਰੋਫੈਸਰ ਨੇ, ਉਹ ਬਹੁਤ ਜ਼ਿਆਦਾ ਧਾਰਮਿਕ ਵੀ ਨੇ, ਉਹਨਾਂ ਨੂੰ ਸਾਇੰਸ ਦੇ ਵਿੱਚ ਬਹੁਤ ਵੱਡੇ ਵੱਡੇ ਨੈਸ਼ਨਲ ਲੈਵਲ ਤੇ ਇਨਾਮ ਵੀ ਮਿਲੇ ਹੋਏ ਨੇ।
ਜੀ ਹਾਂਜੀ
ਹਾਂਜੀ ਹਾਂ, ਵੀ ਇਹੋ ਜਿਹੀ ਗੱਲ ਨਹੀਂ, ਸਾਇੰਸ ਦਾ ਪਰਮਾਤਮਾ ਨਾਲ ਜੋੜਦੀ ਹੈ, ਪਰ ਪਰਮਾਤਮਾ ਵੱਡਾ ਹੀ ਆ ਸਾਰਿਆਂ ਤੋਂ।
ਹੂੰ।